ਵੱਡਾ ਮੁੰਡਾ ਮੇਰਾ ਵੀ, ਮੈਂ ਵੀ, ਇਹ ਵੀ ਆਪੇ ਸੁਣਿਆ। ਮਸੇ ਦੋ ਹੀ ਮਿੰਟ ਬਾਹਰ ਨਿਕਲਿਆ, ਅਜੇ ਬਾਹਰ ਹੀ ਖੜਾ ਸੀ ਤਾਂ ਆਈ ਹੈ ਬੰਬ ਬਲਾਸਟ ਹੋਈ ਹੈ।
ਅੱਛਾ ਜੀ। ਜਾਣੀ
ਉੱਥੇ ਬੰਬ ਬਲਾਸਟ ਹੋਈ ਹੈ, ਮੁੜੀ ਵਾਪਸ ਅੰਦਰ ਪੈਰਾਂ ਪਾਰ ਨਹੀਂ ਟੁਰੀ ਤਾਂ ਆਈ ਸਕਿਆ, ਉੱਥੇ ਖਤਮ।
ਜੰਮੂ ਕਸ਼ਮੀਰ ਦੇ ਪੁੰਛ ਵਿੱਚ ਹੋਈ ਗੋਲੇਬਾਰੀ ਦੇ ਵਿੱਚ ਕਈ ਪਰਿਵਾਰ ਉਜੜ ਗਏ, ਕਈ ਮਾਵਾਂ ਤੋਂ ਉਹਨਾਂ ਦੇ ਪੁੱਤਰ ਦੂਰ ਚਲੇ ਗਏ। ਇਹਨਾਂ ਵਿੱਚੋਂ ਹੀ ਸਨ ਭਾਈ ਰਣਜੀਤ ਸਿੰਘ, ਜਿਨ੍ਹਾਂ ਦੀ ਪੁੰਛ ਵਿੱਚ ਹੋਈ ਗੋਲੇਬਾਰੀ ਵਿੱਚ ਜਾਨ ਚਲੀ ਗਈ। ਭਾਈ ਰਣਜੀਤ ਸਿੰਘ ਆਪਣੇ ਪਿੱਛੇ ਬਜ਼ੁਰਗ ਮਾਂ-ਬਾਪ ਛੱਡ ਗਏ, ਜਿਨ੍ਹਾਂ ਦਾ ਸਹਾਰਾ ਹੁਣ ਭਾਈ ਰਣਜੀਤ ਸਿੰਘ ਤੋਂ ਇਲਾਵਾ ਕੋਈ ਵੀ ਨਹੀਂ ਸੀ। ਪਰ ਇਸ ਔਖੀ ਘੜੀ ਦੇ ਵਿੱਚ ਸਿੱਖ ਆਫ ਅਮਰੀਕਾ the team ਉਹਨਾਂ ਦੇ ਘਰ ਪਹੁੰਚੀ। ਪਰਿਵਾਰ ਦੀ ਮਾਲੀ ਹਾਲਤ ਨੂੰ ਦੇਖਦੇ ਹੋਏ ਸਿੱਖਸ ਆਫ ਅਮਰੀਕਾ ਦੇ ਵੱਲੋਂ ਇੱਕ ਲੱਖ ਰੁਪਏ ਦਾ ਚੈੱਕ ਉਹਨਾਂ ਦੇ ਪਰਿਵਾਰ ਨੂੰ ਦਿੱਤਾ ਗਿਆ, ਜਿਸ ਤੋਂ ਬਾਅਦ ਪਰਿਵਾਰ ਸਿੱਖਸ ਆਫ ਅਮਰੀਕਾ ਦਾ ਧੰਨਵਾਦ ਕਰਦਾ ਨਹੀਂ ਥੱਕ ਰਿਹਾ ਤੇ ਸੰਸਥਾ ਦੇ ਵੱਲੋਂ ਪਰਿਵਾਰ ਦੀ ਹੋਰ ਮਾਲੀ ਮਦਦ ਕਰਨ ਦੀ ਵੀ ਆਸ਼ਵਾਸਨ ਦਿੱਤਾ ਗਿਆ।
ਬਾਹਰ ਇੱਕ ਮਿੰਟ ਵੀ ਨਹੀਂ ਹੋਇਆ ਸੀ ਖੜਾ ਹੋਇਆ ਤੇ ਇੰਨੇ ਦੇ ਆ ਕੇ ਪਾਕਿਸਤਾਨ ਦਾ ਜੋ ਸ਼ੈੱਲ ਪਿਆ ਸਾਹਮਣੇ ਆ ਕੇ ਚੌਕ ਤੇ ਪਿਆ ਤੇ ਉਹ ਉਸ ਤੇ ਬਿਲਕੁਲ ਆਪੋਜ਼ਿਟ ਖੜਾ ਸੀ ਤੇ ਉਹ ਜਿਤਨੇ ਵੀ ਸਪਲੈਂਡਰ ਸਨ ਉਸਦੇ ਬਾਡੀ ਨੂੰ ਛਲਨੀ ਕਰ ਗਏ।
ਜੀ। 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 ਜੀ।
ਤੇ ਉਸ ਦੇ ਨਾਲ ਹੀ ਜਿਹੜਾ ਦੂਜਾ ਸੀ ਅਮਰੀਕ ਸਿੰਘ, ਉਹ ਆਪਣੇ ਦੁਕਾਨ ਦੇ ਅੰਦਰ ਸੀ ਤੇ ਇਹ ਦੋਨੋਂ ਮਤਲਬ ਉਹ ਅੰਦਰ ਸੀ ਤੇ ਇਹ ਬਾਹਰ ਸੀ ਤੇ ਇਹਨਾਂ ਦੋਵਾਂ ਦੀ ਮੌਕੇ ਤੇ ਡੈਥ ਹੋ ਗਈ।
ਅਸੀਂ ਇਹ ਕਹਿੰਦੇ ਹਾਂ ਜੀ ਕਿ ਸਾਡਾ ਕੋਈ ਮਦਦ ਕੀਤੀ ਜਾਏ।
ਜੀ।
ਗਰੀਬ ਆਦਮੀ ਹੈ, ਕੋਈ ਹੋਰ ਸਹਾਰਾ ਕੋਈ ਨਹੀਂ ਹੈ।
ਜੀ।
ਬਸ।
ਉਹ ਸੇਵਾ ਕਰਦਾ ਸੀ ਘਰ ਵੀ ਸਾਡੀ। ਛੋੜੇ ਇੱਕ ਉਸ ਤੋਂ ਵੱਡਾ ਭਰਾ ਵੀ ਹੈ, ਬਸ ਇਹਨਾਂ ਦੋਨੋਂ ਭਰਾ ਸਾਡੀ ਸੇਵਾ ਕਰਦੇ ਸਨ।
ਅੱਛਾ ਜੀ। ਜੀ।
ਇਹ ਛੋਟੀ ਮੋਟੀ ਦੁਕਾਨ ਕਰਦੇ ਸਨ।
ਜੀ।
ਚਲੋ ਘਰ ਦਾ ਟਾਈਮ ਪਾਸ ਹੋ ਜਾਣਾ ਸੀ।
ਪੁੰਛ ਦੇ ਮਤਲਬ ਤਕਰੀਬਨ ਅੱਸੀ ਸੱਤਰ ਪਰਸੈਂਟ ਜੋ ਲੋਕੀ ਜਿਹੜੇ ਉਹ ਭੱਜ ਗਏ ਸਨ।
ਜੀ।
ਇਹਨਾਂ ਦੀ ਡੈਥ ਤੋਂ ਬਾਅਦ ਤੇ ਸਭ ਲੋਕ ਭੱਜ ਗਏ ਨੇ ਇੱਥੋਂ ਤੇ ਚੱਕਣ ਵਾਲਾ ਕੋਈ ਨਹੀਂ ਸੀ ਤੇ ਮੈਂ ਤੇ ਇੱਕ ਮੇਰਾ ਪੜੋਸੀ ਸੀ, ਉਹਨੇ ਚੱਕ ਕੇ ਲਿਆਂਦਾ ਤੇ ਸ਼ਾਇਦ ਇੱਕ ਲਾਸਟ ਉਸਨੇ ਸਾਹ ਲਿੱਤਾ ਉੱਥੇ ਤੇ ਥੋੜਾ ਪਾਣੀ ਮੂੰਹ ਤੇ ਪਾਇਆ ਤੇ ਉਹਦੀ ਡੈਥ।
ਜੀ। ਜੀ। ਜੀ।
ਭਾਈ ਰਣਜੀਤ ਸਿੰਘ ਦੇ ਪਰਿਵਾਰ ਦੇ ਵਿੱਚ ਬਜ਼ੁਰਗ ਮਾਂ-ਬਾਪ ਲੋਕਾਂ ਦੇ ਅੱਗੇ ਤਰਲੇ ਕਰਦੇ ਸਨ। ਭਾਈ ਸਿੱਖਸ ਆਫ ਅਮਰੀਕਾ ਦੇ ਵੱਲੋਂ ਇਹਨਾਂ ਦੀ ਬਾਂਹ ਫੜਦੇ ਹੋਏ ਇਹਨਾਂ ਦੇ ਲਈ ਇੱਕ ਸਹਾਰਾ ਬਣ ਕੇ ਉੱਭਰੀ।
अमेजिंग टीवी में आप सभी का खैर मकदम है और जम्मू कश्मीर से मैं हूं आपका मेज़बान लोन सुलेमान। इस वक्त बता दें कि अमेजिंग टीवी और सिख्स ऑफ अमेरिका की टीम जो है वो पुंछ में है। बखूबी जानते हैं जिस तरीके ऑपरेशन सिंदूर के बाद जिस तरीके से क्रॉस बॉर्डर शेलिंग हुई थी, उस क्रॉस बॉर्डर शेलिंग में पुंछ में कई लोगों की जान चली गई थी और इस वक्त सिख्स ऑफ अमेरिका की टीम और अमेजिंग टीवी की जो टीम है वो इस वक्त रंजीत सिंह के घर पे है और स्क्रीन पर देख रहे होंगे ये रंजीत सिंह के वो बुजुर्ग माँ बाप है जिस रंजीत सिंह जी की जो है जान उस क्रॉस बॉर्डर शेलिंग में चली गई थी और रंजीत सिंह एक इस घर का वाहिद चिराग था जिसके जरिए घर चलता था। लेकिन अब जब रंजीत सिंह ही नहीं रहा तो इनके घर का चलना जो है वो काफी मुश्किल हो गया है। तो इनके ये बुजुर्ग माँ बाप है जिससे हम इस वक्त आपकी स्क्रीन पे दिखा रहे हैं। अब इनके पास कोई सहारा नहीं है, लेकिन सिख्स ऑफ अमेरिका की टीम जो है वो वहां पे पहुंची है, उनके साथ अमेजिंग टीवी की टीम है जो अब उनकी मदद करने जा रहे हैं। और आपको बता दें कि जिस तरीके से आप सब जानते हैं कि सिख्स ऑफ अमेरिका की टीम की हर वक्त कोशिश रहती है, जिसको भी जरूरत पड़ती है उन जरूरतमंदों के लिए वो खड़े होकर उनकी मदद करते हैं। तो बिलाखिर कश्मीर के बाद जब अब जो है सिख्स ऑफ अमेरिका की टीम अमेजिंग टीवी के हमरा जो है वो पुंछ में पहुंची है और ये रंजीत सिंह के वो, वो बुजुर्ग माँ बाप है जो रंजीत सिंह क्रॉस बॉर्डर शेलिंग में जो है शहीद हुए थे। अब इनकी मदद करने पहुंचे हैं क्योंकि रंजीत सिंह इस घर का एक वाहिद चिराग था जो उस क्रॉस बॉर्डर शेलिंग में बुझ गया। अब इनके घर को जो है चलाने के लिए कोई चिराग नहीं बचा है। तो फिलहाल सिख्स ऑफ अमेरिका की टीम वहां पे मौजूद है, इनसे बातचीत कर, करने की कोशिश करेंगे कि आ, क्या कुछ रहा और अब जो है इनको कितनी मदद की जरूरत है। और अब फिलहाल जो है सिख्स ऑफ अमेरिका की टीम इनकी मदद करने के लिए तैयार है। इनसे बातचीत करना चाहेंगे क्योंकि ये बुजुर्ग माँ बाप जो है इस वक्त स्क्रीन पे हमारे साथ मौजूद है।
ਜੀ।
बाबा जी, आप अपना नाम बताइएगा और रंजीत जो आपके बेटे हैं जो शहीद हुए उनके बारे में थोड़ा बताइएगा।
ਕੀ ਕਰੇ ਜੀ, ਬੱਚਾ ਸੀ ਮੇਰਾ।
ਜੀ।
ਨਾਲ ਨਾਲ ਮੈਂ ਸੇਵਾ ਕਰਦਾ ਸੀ ਦੋਵਾਂ ਮਾਂ ਮਾਤਾ ਦਾ, ਪਿਤਾ ਦੀ।
ਜੀ। ਜੀ।
ਉਹ ਛੋੜ ਕੇ ਚਲੇ ਗਏ ਨੇ, ਹੁਣ ਕੀ ਕਰਾਂ?
ਜੀ। ਤੇ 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 ਬਾਪੂ ਜੀ, ਜਦੋਂ ਇਹ ਹਾਦਸਾ ਹੋਇਆ ਹੈਗਾ ਵਾ ਤੇ ਤੁਸੀਂ ਉਸ ਟਾਈਮ ਕਿੱਥੇ ਹੈਗੇ ਸੀ?
ਕਿਹਦਾ ਸਹਾਰਾ? ਮੈਂ ਅੰਦਰ ਹੀ ਸੀ।
ਅੱਛਾ ਜੀ।
ਅੰਦਰ ਉਹ ਵੀ ਅੰਦਰ ਹੀ ਸੀ।
ਜੀ।
ਬਸ ਉਹ ਇੱਕ ਬਾਹਰ ਨਿਕਲਿਆ ਇੱਥੇ ਤੇ ਉਸੇ ਕੋਨੇ ਤੇ ਗਿਆ ਤਾਂ ਉੱਥੋਂ ਬੰਬ ਬਲਾਸਟ ਹੋਇਆ ਉੱਥੇ।
ਹੂੰ
ਨਹੀਂ, ਬੱਚਾ ਜੇ ਦੋ ਨੇ ਮੇਰੇ।
ਅੱਛਾ ਜੀ।
ਦੋ, ਇੱਕ ਥੱਲੇ ਸ਼ਾਦੀਸ਼ੁਦਾ, ਉਹ ਥੱਲੇ ਆਜ਼ਾਦ ਹੋਣੇ, ਉਧਰ ਰਹਿੰਦਾ ਹੈ।
ਅੱਛਾ ਜੀ। ਅੱਛਾ ਜੀ।
ਬਾਕੀ ਇਹ ਕਿੱਥੇ ਹੀ ਹੈ।
ਹਾਂ।
ਉਹ ਉਸਦੀ ਸ਼ਾਦੀ ਨਹੀਂ ਹੋਈ ਹੈ।
ਜੀ।
ਉਹ ਹੀ ਸੇਵਾ ਕਰਦਾ ਵਿਚਾਰੇ, ਕੀ ਕਰਨ ਫਿਰ।
ਅੱਛਾ ਜੀ। ਤੇ ਅੱਜ ਸਿੱਖਸ ਆਫ ਅਮਰੀਕਾ ਇੱਥੇ ਤੁਹਾਡੇ ਇੱਥੇ ਪਹੁੰਚਿਆ ਹੈਗਾ, ਪੂਰੀ ਟੀਮ ਉਹਨਾਂ ਦੀ ਪਹੁੰਚੀ ਹੈ, ਤੁਸੀਂ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਤੁਸੀਂ?
ਬਸ ਇਹ ਕਹਿੰਦੇ ਹਾਂ ਜੀ ਕਿ ਸਾਡਾ ਕੋਈ ਮਦਦ ਕੀਤੀ ਜਾਏ।
ਜੀ।
ਗਰੀਬ ਆਦਮੀ ਹੈ, ਕੋਈ ਹੋਰ ਮ- ਸਹਾਰਾ ਕੋਈ ਨਹੀਂ ਹੈ।
ਜੀ।
ਬਸ ਉਸੇ ਦੇ ਸਹਾਰੇ ਰਹਿਣੇ ਸਾਂ ਬਸ ਹੋਰ।
ਹੂੰ
ਗੌਰਮੈਂਟ ਕੀ ਤਰਫੋਂ ਐਸਾ ਹਾਦਸਾ ਆਇਆ, ਮੇਰਾ ਬੱਚਾ ਚਲਾ ਗਿਆ।
ਜੀ।
ਹੁਣ ਬੱਚਾ ਮਿਲਣ ਨਹੀਂ ਲਗਾ।
ਜੀ।
ਉਹ ਸੇਵਾ ਕਰਦਾ ਸੀ ਘਰ ਵੀ ਸਾਡੀ। ਛੋੜੇ ਇੱਕ ਉਸ ਤੋਂ ਵੱਡਾ ਭਰਾ ਵੀ ਹੈ, ਬਸ ਇਹਨਾਂ ਦੋਨੋਂ ਭਰਾ ਸਾਡੀ ਸੇਵਾ ਕਰਦੇ ਸਨ।
ਅੱਛਾ ਜੀ। ਜੀ।
ਇਹ ਛੋਟੀ ਮੋਟੀ ਦੁਕਾਨ ਕਰਦੇ ਸਨ।
ਜੀ।
ਚਲੋ ਘਰ ਦਾ ਟਾਈਮ ਪਾਸ ਹੋ ਜਾਣਾ ਸੀ।
ਜੀ।
ਹਾਂ, ਹੋਰ ਹੋਰ ਕੀ ਕਹਿਸਾਂ, ਬੱਚਾ ਨਹੀਂ ਮਿਲਣ ਲਗਾ ਸੰਸਾਰ ਵਿੱਚ।
ਜੀ। ਜੀ। ਤੇ
ਵੱਡਾ ਮੁੰਡਾ ਮੇਰਾ ਵੀ, ਮੈਂ ਵੀ, ਇਹ ਵੀ ਆਪੇ ਸੁਣ। ਇਹ ਮਸਾਂ ਦੋ ਹੀ ਮਿੰਟ ਬਾਹਰ ਨਿਕਲਿਆ।
ਅੱਛਾ ਜੀ।
ਕਿਸੇ ਨੇ ਕਾਲ ਕੀਤੀ, ਗੱਲਾਂ ਕਰਨਾ ਕਰਨਾ ਬਾਹਰ ਗਿਆ।
ਅੱਛਾ ਜੀ।
ਬਸ ਦੂਏ ਭਰਾ ਨੇ ਕਿਹਾ ਅੰਦਰ ਹੈ, ਆਇਆ ਮੈਂ। ਬਸ ਅਜੇ ਬਾਹਰ ਹੀ ਖੜਾ ਸੀ ਤਾਂ ਆਈ ਹੈ ਬੰਬ ਬਲਾਸਟ ਹੋਈ ਹੈ।
ਅੱਛਾ ਜੀ। ਜਾਣੀ
ਇਹ ਬਾਹਰ ਵੀ ਨਾਲ ਗਿਆ, ਆਪਣੇ ਕੋਨੇ ਤੱਕ ਹੀ ਪੁੱਜਿਆ।
ਜੀ।
ਉੱਥੇ ਬੰਬ ਬਲਾਸਟ ਹੋਈ ਹੈ, ਮੁੜੀ ਵਾਪਸ ਅੰਦਰ ਪੈਰਾਂ ਪਾਰ ਨਹੀਂ ਟੁਰੀ ਤਾਂ ਆਈ ਸਕਿਆ, ਉੱਥੇ ਖਤਮ।
ਸਾਰੇ ਦੀ ਸੇਵਾ ਕਰਦਾ ਸੀ, ਆਪਣੀ ਮਿਹਨਤ ਮੁਸ਼ੱਕਤ ਕਰਕੇ ਟਾਈਮ ਪਾਸ ਕਰਦਾ ਸੀ।
आपका बहुत बहुत शुक्रिया। आपको बता दूं कि सिख्स ऑफ अमेरिका की टीम की अगर कभी भी आपको हेल्प की जरूरत पड़े तो आप कंटेक्ट नंबर पकड़िएगा, हमारे सर भी स्क्रीन पे है। कभी भी हेल्प की जरूरत पड़े आप बता दीजिएगा, हम हमेशा आपके साथ हैं, आपके वालिदैन के साथ है। जब भी कभी जरूरत की आपको हेल्प की जरूरत पड़ेगी हम आपके साथ हैं। तो हम आपके दुख में शरीक है, आपके दुख को हम समझ सकते हैं कि एक भाई को खो देने का क्या दुख होता है। आपके भाई को हम वापस नहीं ला सकते, लेकिन कहीं ना कहीं जितनी हो सके हमसे हम आपकी मदद करने के लिए हमेशा तैयार रहेंगे। जब भी मदद की जरूरत पड़ेगी आप हमें जरूर बताइएगा। बता दें कि ये हमारी जो सिख्स ऑफ अमेरिका की टीम जो है वो रंजीत सिंह साहब के घर पहुंची थी। हमारी पूरी सिख्स ऑफ अमेरिका की टीम को आप स्क्रीन पे देख रहे होंगे कि जो रंजीत सिंह साहब ने अपनी जान दी थी या शहीद हो गए थे उस क्रॉस बॉर्डर शेलिंग में, तो फिलहाल हमारी अमेजिंग टीवी की टीम और सिख्स ऑफ अमेरिका की टीम वहां पे उनके घर पहुंची है ताकि थोड़ी बहुत जितनी हमसे हो सके उनकी मदद कर सके, क्योंकि उनके बुजुर्ग वालिदैन है जिनका रंजीत सिंह साहब एक वाहिद सहारा था जो अब नहीं रहे। तो अब हम हमसे जितनी मदद होगी जरूर करेंगे। तो बाकी हमारी टीम यहाँ पे मौजूद है। तो हमारी टीम जो है कश्मीर के बाद अब जम्मू का पुंछ में रंजीत सिंह साहब के घर पहुंची है।
ਉਹ ਮਤਲਬ ਕਿ ਇਸ ਤੇ ਅੰਦਰ ਬੈਠਾ ਹੋਇਆ ਸੀ ਤੇ ਕਿਸੇ ਫਰੈਂਡ ਦੀ ਕਾਲ ਆਈ, ਕਾਲ ਕਰਨ ਵਾਸਤੇ ਬਾਹਰ ਗਿਆ ਆਪਣੇ ਘਰ ਤੋਂ ਬਾਹਰ, ਤੇ ਬਾਹਰ ਇੱਕ ਮਿੰਟ ਵੀ ਨਹੀਂ ਹੋਇਆ ਸੀ ਖੜਾ ਹੋਇਆ ਤੇ ਇੰਨੇ ਦੇ ਆ ਕੇ ਪਾਕਿਸਤਾਨ ਦਾ ਜੋ ਸ਼ੈੱਲ ਪਿਆ ਸਾਹਮਣੇ ਆ ਕੇ ਚੌਕ ਤੇ ਪਿਆ, ਤੇ ਉਹ ਉਸ ਤੇ ਬਿਲਕੁਲ ਆਪੋਜ਼ਿਟ ਖੜਾ ਸੀ ਤੇ ਉਹ ਜਿਤਨੇ ਵੀ ਸਪਲੈਂਡਰ ਸਨ ਉਸਦੇ ਬਾਡੀ ਨੂੰ ਛਲਨੀ ਕਰ ਗਏ।
ਜੀ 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 ਜੀ
ਤੇ ਉਸ ਦੇ ਨਾਲ ਹੀ ਜਿਹੜਾ ਦੂਜਾ ਸੀ ਅਮਰੀਕ ਸਿੰਘ, ਉਹ ਆਪਣੇ ਦੁਕਾਨ ਦੇ ਅੰਦਰ ਸੀ ਤੇ ਇਹ ਦੋਨੋਂ ਮਤਲਬ ਉਹ ਅੰਦਰ ਸੀ ਤੇ ਇਹ ਬਾਹਰ ਸੀ ਤੇ ਇਹਨਾਂ ਦੋਵਾਂ ਦੀ ਮੌਕੇ ਤੇ ਡੈਥ ਹੋ ਗਈ। ਉਸ ਤੋਂ ਬਾਅਦ ਫਿਰ ਆਪਾਂ ਬਾਹਰ ਨਿਕਲਿਆ, ਆਵਾਜ਼ ਆਈ ਜ਼ੋਰ ਦੀ ਤੇ ਮੈਂ ਘਰ ਤੋਂ ਬਾਹਰ ਨਿਕਲਿਆ ਤੇ ਅੱਗੇ ਧੂੰਆਂ ਧੂੰਆਂ ਪਿਆ ਹੋਇਆ ਸੀ ਕੁਝ।
ਹੂੰ ਹੂੰ
ਮੈਂ ਜ਼ੋਰ ਜ਼ੋਰ ਦੇ ਆਵਾਜ਼ ਲਗਾਈ ਉਸਨੂੰ, ਮੈਂ ਆਪ ਉਹਦਾ ਨਾਂ ਲੈ ਕੇ ਰਣਜੀਤ ਰਣਜੀਤ, ਤੇ ਮੈਂ ਸੋਚਿਆ ਕਿਧਰੇ ਅੱਗੇ ਪਿੱਛੇ ਹੋਣਾ ਸ਼ਾਇਦ ਤੇ ਬੋਲੇਗਾ ਕਿਧਰੇ, ਤੇ ਇੰਨੇ ਦੇ ਵਿੱਚ ਧੂੰਆਂ ਮਤਲਬ ਥੋੜ੍ਹਾ ਘੱਟ ਹੋਇਆ ਤੇ ਦੇਖਿਆ ਤੇ ਉੱਥੇ ਸਾਹਮਣੇ ਇਹ ਪਿਆ ਹੋਇਆ ਸੀ ਥੱਲੇ ਜ਼ਮੀਨ ਤੇ, ਤੇ ਮੈਂ ਭੱਜਦਾ ਹੋਇਆ ਗਿਆ ਤੇ ਉਸਨੂੰ ਸਿੱਧਾ ਕੀਤਾ ਤੇ ਬਸ ਉਠਾ ਕੇ ਤੇ ਆਪਣੇ ਘਰ ਦੇ ਦਰਵਾਜ਼ੇ ਤੱਕ ਲਿਆਂਦਾ।
ਜੀ ਜੀ ਜੀ
ਕੋਈ ਮਤਲਬ ਉੱਥੇ ਦੁਨੀਆ ਦਾ ਕੋਈ ਬੰਦਾ ਹੈਗਾ ਨਹੀਂ ਸੀ ਉਸ ਟਾਈਮ, ਬਿਲਕੁਲ ਸੁੰਨ ਬੀਆਬਾਨ ਬਚਿਆ ਹੋਇਆ ਸੀ ਕਿ ਕਿਉਂਕਿ ਲੋ ਸ਼ੈਲਿੰਗ ਦੇ ਕਾਰਨ ਲੋਕੀ ਭੱਜ ਗਏ ਸਨ।
ਜੀ ਜੀ
ਪੁੰਛ ਦੇ ਮਤਲਬ ਤਕਰੀਬਨ ਅੱਸੀ ਸੱਤਰ ਪਰਸੈਂਟ ਜੋ ਲੋਕੀ ਜਿਹੜੇ ਉਹ ਭੱਜ ਗਏ ਸਨ।
ਜੀ
ਇਹਨਾਂ ਦੀ ਡੈਥ ਤੋਂ ਬਾਅਦ ਤੇ ਸਭ ਲੋਕ ਭੱਜ ਗਏ ਨੇ ਇੱਥੋਂ ਤੇ ਚੱਕਣ ਵਾਲਾ ਕੋਈ ਨਹੀਂ ਸੀ।
ਜੀ
ਤੇ ਮੈਂ ਤੇ ਇੱਕ ਮੇਰਾ ਪੜੋਸੀ ਸੀ, ਉਹਨੇ ਚੱਕ ਕੇ ਲਿਆਂਦਾ ਤੇ ਸ਼ਾਇਦ ਇੱਕ ਲਾਸਟ ਉਸਨੇ ਸਾਹ ਲਿੱਤਾ ਉੱਥੇ ਤੇ ਥੋੜ੍ਹਾ ਪਾਣੀ ਮੂੰਹ ਤੇ ਪਾਇਆ ਤਾਂ ਉਹਦੀ ਡੈਥ ਹੋ ਗਈ।
ਜੀ ਜੀ ਜੀ
ਇੱਥੇ ਛਿਮਣਾ ਪਾਰ ਗਈਆਂ, ਦੋ ਬੰਦੇ ਪਾਰ ਖਲੋਤੇ ਸੀ, ਉਹ ਡੈਥ ਹੋ ਗਈ ਉਹਨਾਂ ਦੀ, ਬਾਕੀ ਦੋ ਤਿੰਨ ਬੰਦੇ ਜ਼ਖਮੀ ਵੀ ਹੋ ਗਏ।
ਜੀ ਜੀ ਜੀ।
ਹਾਂਜੀ, ਇਹ
ਤੇ ਆਪਣਾ ਇੱਕ ਤੁਹਾਡੇ ਨਾਲ ਗੁਆਂਢ 'ਚ ਜਿਹੜੇ ਰਣਜੀਤ ਸਿੰਘ ਜੀ ਹੈਗੇ ਸੀ, ਉਹਨਾਂ ਬਾਰੇ ਕੀ ਆਪਣਾ ਕਹਿਣਾ ਚਾਹੋਗੇ ਜੀ?
ਰਣਜੀਤ ਸਿੰਘ ਜੀ ਘਰ ਤੋਂ ਮਸੇ ਨਿਕਲੇ ਸੀ, ਪਾਰ ਹੀ ਖੜੇ ਸੀ, ਬਾਹਰ ਰਣਜੀਤ ਸਿੰਘ ਜੀ ਖੜੇ ਸੀ, ਅੰਦਰ ਅਮਰੀਕ ਸਿੰਘ ਜੀ ਤੇ ਤੇ ਉਸੇ ਟਾਈਮ ਹਾਦਸਾ ਹੋਇਆ ਜਿਸ ਟਾਈਮ ਗੋਲਾ ਪਿਆ ਤੇ ਉਹਨਾਂ ਦੀ ਔਨ ਸਪਾਟ ਡੈਥ ਹੋ ਗਈ।
ਜੀ।